ਅੱਜ ਦੀਆਂ ਖਾਸ ਖਬਰਾਂ। ਅੱਜ ਭਾਰਤੀ ਕਿਸਾਨ ਯੂਨੀਅਨ ਅਤੇ ਹੋਰ ਜਥੇਬੰਦੀਆਂ ਨੇ ਸ਼੍ਰੀ ਹਰਗੋਬਿੰਦਪੁਰ ਵਿੱਚ ਮੋਦੀ ਅਤੇ ਅਡਾਨੀਆਂ, ਅਬਾਨੀਆਂ, ਟਰੰਪ ਦਾ ਸੇਕਿਆ ਫੂਕਿਆ ਪੁਤਲਾ, ਜਿਸ ਦੇ ਵਿੱਚ ਸਮੂਹ ਜਥੇਬੰਦੀਆਂ ਨੇ ਭਾਗ ਲਿਆ।
ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੰਬਾਨੀ ਅਡਾਨੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਥੇ ਲਿਆਓ, ਇੱਥੇ ਇੱਥੇ ਕਰੋ, ਆ ਆ ਜਾ ਵਿੱਚ।
ਪਾ ਦੋਗੇ ਬਾਅਦ ਚ ਬਣਾ ਲਓ ਤੁਸੀਂ।
ਕੋਈ ਗੱਲ।
ਮੈਂ ਤੁਹਾਡਾ ਨੰਬਰ ਲੈ ਲਵਾਂ।
ਇੱਥੇ ਲੈ ਆਓ, ਇੱਥੇ ਇੱਥੇ ਲੈ ਆਓ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਮੋਦੀ ਸਰਕਾਰ ਮੋਦੀ ਸਰਕਾਰ
ਮੁਰਦਾਬਾਦ, ਮੁਰਦਾਬਾਦ।
ਐ ਨੂੰ ਬਣਾ ਲਓ, ਐ ਨੂੰ ਗੋਲ ਧਾਰਾ ਜਾ।
ਜਿਹੜਾ ਕਿਸਾਨਾਂ ਨਾਲ ਖਿਆ
ਪ੍ਰਧਾਨ ਜੀ।
ਮਜ਼ਦੂਰ ਏਕਤਾ ਜਿੰਦਾਬਾਦ, Kisan majdur ਏਕਤਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਕਾਂਗਰਸ ਸਰਕਾਰ ਮੁਰਦਾਬਾਦ, ਅਕਾਲੀ ਸਰਕਾਰ ਮੁਰਦਾਬਾਦ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਦੇ ਗੁੰਡਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੰਬਾਨੀਆਂ ਅਡਾਨੀਆਂ ਦੇ ਯਾਰਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਦੇ ਗੁੰਡਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਪਣੇ ਹੱਕ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਹੱਕਾਂ ਲਈ ਜੋ ਲੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ ਲੋਕ। ਕੀ ਕਰਨਗੇ ਜੇਲਾਂ ਥਾਣੇ, ਲੋਕਾਂ ਦੇ ਹੱਕ ਵਾਧੇ ਜਾਣੇ। ਕੀ ਕਰਨਗੇ ਜੇਲਾਂ ਥਾਣੇ, ਲੋਕਾਂ ਦੇ ਹੱਕ ਵਾਧੇ ਜਾਣੇ। ਮੰਗ ਮੰਗ ਕੇ ਵੇਖ ਲਿਆ, ਜ਼ੋਰ ਅਜ਼ਮਾ ਕੇ ਵੇਖਾਂਗੇ। ਮੰਗ ਮੰਗ ਕੇ ਵੇਖ ਲਿਆ, ਜ਼ੋਰ ਅਜ਼ਮਾ ਕੇ ਵੇਖਾਂਗੇ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ।
ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਹੇਰਾ ਫੇਰੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਮੋਦੀ ਦੇ ਗੁੰਡਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਬਣਦੇ ਹੱਕ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਗੁੰਡਾਗਰਦੀ ਨਹੀਂ ਚੱਲਾਂਗੇ, ਨਹੀਂ ਚਲੇਗੀ, ਨਹੀਂ ਚਲੇਗੀ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰੰਪ ਨਾਲ ਯਾਰੀ ਨਿਭਾਉਣ ਵਾਲਾ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਹੱਕਾਂ ਤੇ ਡਾਕਾ ਮਾਰਨ ਵਾਲਾ ਟਰੰਪ ਨਾਲ ਰਲ ਕੇ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੰਬਾਨੀਆਂ ਅਡਾਨੀਆਂ ਦਾ ਯਾਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੋਲੇ ਸੋ ਨਿਹਾਲ।
ਨਾਰੇ ਲਾਓ ਓਏ।
ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਮੋਦੀ ਮਰ ਗਿਆ, ਹਾਏ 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 ਹਾਏ। ਦੱਬ ਕੇ ਪਿੱਟੋ, ਹਾਏ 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 ਹਾਏ। ਕਿਸਾਨਾਂ ਦੇ ਹੱਕਾਂ ਨੂੰ ਵੇਚਣ ਵਾਲਾ ਮੋਦੀ ਗੁੰਡਾ, ਹਾਏ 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 ਹਾਏ। ਕਿਸਾਨਾਂ ਦੇ ਹੱਕ ਬਾਹਰ ਨਹੀਂ ਜਾਏ, ਹਾਏ ਹਾਏ। ਪੰਜਾਬ ਸਰਕਾਰ ਹਾਏ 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 ਹਾਏ।
ਚਰਬੀ ਵਾਵਾ ਹੀ ਆਓ। ਝਾੜੂ ਵੀ ਜਾਇਆ।
ਝਾੜੂ
ਝਾੜੂ ਵੀ ਨਾਲ ਹੀ ਦੇਤਾ। ਉਹਨੂੰ ਸਿੱਧਾ ਕਰ ਦੋ ਨਾ ਝਾੜੂ ਨੂੰ।
ਝਾੜੂ ਵਾਲਾ ਮਰ ਗਿਆ ਵਿੱਚ। ਝਾੜੂ ਵਾਲਾ ਵੀ ਮਰ ਗਿਆ ਨਾ,
ਨਾਲ
ਹੀ ਮਰ ਗਿਆ, ਉਹਦਾ ਯਾਰ ਚ ਬਣਿਆ ਪਿਆ।
ਆ ਫੁੱਲ ਵੀ ਚੁੱਕ ਲਿਓ।
ਆ ਬਾਈਟ ਕਿੰਨੇ ਦੇਣੀ?
ਭਾਰਤੀ ਕਿਸਾਨ ਯੂਨੀਅਨ ਦੀਆਂ ਸਾਰੀਆਂ ਹੀ ਜਥੇਬੰਦੀਆਂ ਅੱਜ ਸ੍ਰੀ ਹਰਗੋਬਿੰਦਪੁਰ ਵਿਖੇ, ਜੋ ਕਿ ਸਾਨੂੰ ਸਾਡੀ ਹਾਈ ਕਮਾਂਡ ਵੱਲੋਂ, S K M ਵੱਲੋਂ ਜਿਹੜਾ ਇਹ ਪ੍ਰੋਗਰਾਮ ਲਿਖਿਆ ਗਿਆ ਸੀ ਕਿ ਹਰ ਤਹਿਸੀਲ ਦੇ ਵਿੱਚ ਜਾ ਕਰਕੇ ਇਸ ਜ਼ਾਲਮ ਸਰਕਾਰ ਦੇ ਵਿਰੁੱਧ, ਜੋ ਕਿ ਕਿਸਾਨਾਂ ਦੇ ਨਾਲ ਪੈਰ ਪੈਰ ਤੇ ਧੋਖਾ ਕਰ ਰਹੀ ਹੈ, ਉਹਦੇ ਪੁਤਲੇ ਫੂਕੇ ਜਾਣ। ਸੋ ਅੱਜ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਬਲਾਕ ਸ਼੍ਰੀ ਹਰਗੋਬਿੰਦਪੁਰ ਦੇ ਇਸ ਤਹਿਸੀਲ ਕੰਪਲੈਕਸ ਦੇ ਵਿੱਚ ਆਈਆਂ ਹਨ, ਜਿਨ੍ਹਾਂ ਨੇ ਕਿ ਰੋਸ ਵਜੋਂ ਜਿੱਥੇ ਕਿਤੇ ਪਿੱਛੇ ਜਦੋਂ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਨਾਲ ਧੋਖਾ ਕੀਤਾ, ਕਿਸਾਨ ਲੀਡਰਾਂ ਨੂੰ ਅੰਦਰ ਸੱਦ ਕੇ, ਮੀਟਿੰਗ ਵਿੱਚ ਸੱਦ ਕੇ ਅਤੇ ਉਹਨਾਂ ਦੇ ਟਰੈਕਟਰ ਟਰਾਲੀਆਂ ਚੋਰੀ ਕੀਤੀਆਂ ਅਤੇ ਪ੍ਰਸ਼ਾਸਨ ਨੇ ਬਹੁਤ ਅਨਿਆਏ ਕੀਤਾ, ਜਦ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਕੋਈ ਵੀ ਲੜਾਈ ਹੁੰਦੀ ਆ ਉਹ ਆਹਮੋ ਸਾਹਮਣੇ ਹੁੰਦੀ ਆ, ਪਰ ਇਹ ਨਹੀਂ ਹੈਗਾ ਕਿ ਕਿਸੇ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਜਾਵੇ। ਸੋ ਇਸ ਕਰਕੇ ਇਹ ਸਰਕਾਰਾਂ ਦੀ ਗੰਦੀ ਨੀਤੀ ਉੱਪਰ ਅਡਾਨੀ ਅੰਬਾਨੀ ਤੋਂ ਲੈ ਕਰਕੇ ਕਾਰਪੋਰੇਟ ਘਰਾਣਿਆਂ ਤੋਂ ਲੈ ਕਰਕੇ ਮੋਦੀ ਦੇ ਨਾਲ ਰਲੇ ਹੋਣ ਕਰਕੇ ਇੱਥੋਂ ਤੱਕ ਕਿ ਹੁਣ ਟਰੰਪ ਦੇ ਨਾਲ ਵੀ ਯਾਰੀ ਪਾ ਕਰਕੇ ਸਾਡੇ ਇਹਨਾਂ ਘਰਾਂ ਦੇ ਵਿੱਚ, ਇਹਨਾਂ ਬਾਜ਼ਾਰਾਂ ਦੇ ਵਿੱਚ ਉਹਨਾਂ ਨੇ ਸਾਡੇ ਕਾਰੋਬਾਰ ਠੱਪ ਕਰਨ ਵਾਸਤੇ ਇੱਕ ਨਵੀਂ ਨੀਤੀ ਉਲੀਕਣ ਲੱਗੇ ਹਨ, ਜਿਹੜੀ ਕਿ ਕਿਸਾਨਾਂ ਨੂੰ ਸਹਿਣ ਨਹੀਂ ਹੋਵੇਗੀ। ਇਸ ਕਰਕੇ ਰੋਸ ਵਜੋਂ ਅੱਜ ਅਸੀਂ ਸਾਰੇ ਕਿਸਾਨ ਇਕੱਠੇ ਹੋ ਕੇ ਇਸ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ। ਹਰ ਤਹਿਸੀਲ ਕੰਪਲੈਕਸ ਦੇ ਵਿੱਚ ਤਾਂ ਹੀ ਮੁਰਦੇ ਫੂਕੇ ਜਾ ਰਹੇ ਹਨ ਉਹਨਾਂ ਦੀਆਂ ਦੇਹਾਂ ਦੇ ਬਣਾ ਕਰਕੇ, ਕਿਉਂਕਿ ਉਹ ਸਮਝ ਲੈਣ ਕਿ ਕਿਸਾਨ ਜਿੰਦੇ ਆ ਤੇ ਜਿੰਦੇ ਰਹਿਣੇ ਹਨ, ਪਰ ਤੁਸੀਂ ਰਾਜਨੀਤਿਕ ਬੰਦੇ ਪੰਜ ਸਾਲ ਬਾਅਦ ਤੁਹਾਡੀ ਮੌਤ ਹੋ ਜਾਂਦੀ ਆ, ਤੁਸੀਂ ਤੁਹਾਡੀ ਮੌਤ ਹੋ ਗਈ ਤੇ ਤੁਹਾਨੂੰ ਕਿਸੇ ਨੇ ਫਿਰ ਪੁੱਛਣਾ ਨਹੀਂ। ਸੋ ਇਸ ਕਰਕੇ ਕਿਸਾਨ ਹਮੇਸ਼ਾ ਹੀ ਇਹ ਅੰਨਦਾਤਾ ਜਿਹੜਾ ਕਿ ਦੇਸ਼ ਦਾ ਭੰਡਾਰ ਦੇ ਵਿੱਚ ਇਕਹੱਤਰ ਪਰਸੈਂਟ ਹਿੱਸਾ ਪਾ ਰਿਹਾ ਪੰਜਾਬ, ਤੇ ਅੱਜ ਉਹਦੇ ਨਾਲ ਅਨਿਆਂ ਹੋ ਰਿਹਾ। ਇਸ ਕਰਕੇ ਨਾ ਉਹਨੂੰ ਐਮ ਐਸ ਪੀ ਮਿਲ ਰਹੀ ਆ, ਨਾ ਇਹਦੀਆਂ ਜਾਇਜ਼ ਮੰਗਾਂ ਮਿਲ ਮੰਨ ਰਹੇ ਹਨ, ਜਦ ਕਿ ਵੱਡੇ ਵੱਡੇ ਘਰਾਣਿਆਂ, ਕਾਰਪੋਰੇਟ ਘਰਾਣਿਆਂ ਦੇ ਕਰੋੜਾਂ ਰੁਪਈਏ ਜਿਹੜੇ ਹਨ ਉਹ ਮਾਫ ਕਰ ਦਿੱਤੇ ਜਾਂਦੇ ਹਨ। ਜਦੋਂ ਕਿਸਾਨ ਆਪਣਾ ਹੱਕ ਮੰਗਦਾ ਤੇ ਉਸ ਨੂੰ ਲਾਠੀਆਂ ਤੇ ਡਾਂਗਾਂ ਪੈਂਦੀਆਂ ਹਨ। ਸੋ ਇਸ ਕਰਕੇ ਸਾਡਾ ਇਹ ਏਕਤਾ ਜਿਹੜਾ ਕਿਸਾਨ ਮਜ਼ਦੂਰ ਏਕਤਾ, ਇਹ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੇਗਾ ਤੇ ਮੋਰਚਾ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਰੇ ਲਾ ਦਿਓ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੋਦੀ ਦੀ ਸਰਕਾਰ ਮੁਰਦਾਬਾਦ, ਸਾਡਾ ਕਿਸਾਨਾਂ ਦਾ ਏਕਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਹਾਂਜੀ ਕੁਲਵੰਤ ਸਿੰਘ ਜੀ, ਅੱਜ ਤਹਿਸੀਲ ਦੇ ਮੂਹਰੇ ਪੁਤਲਾ ਫੂਕਿਆ, ਇਹ ਕੀ ਮੁੱਦੇ ਬਾਰੇ ਪੁਤਲਾ ਫੂਕਿਆ ਗਿਆ ਜੀ?
ਇਹ ਜੀ ਜਿਹੜੀ ਟਰੰਪ ਨਾਲ ਯਾਰੀ ਆ, ਜਿਹਦੇ ਵਿੱਚ ਕਿਸਾਨਾਂ ਦੇ ਹੱਕਾਂ ਨੂੰ ਜਿਹੜਾ ਮੋਦੀ ਸਰਕਾਰ ਵੱਲੋਂ ਬਿਲਕੁਲ ਗੋਡੇ ਟੇਕ ਕੇ ਤੇ ਜਿਹੜਾ ਤੇਤੀ ਪਰਸੈਂਟ ਦੇ ਕਰੀਬ ਜਿਹੜਾ ਵਾ ਟੈਕਸ ਸੀਗਾ ਜਿਹੜਾ ਉਹ ਜਿਹੜਾ ਮੋਦੀ ਨੂੰ ਫ੍ਰੀ ਕੀਤਾ, ਉਹਦੇ ਸਬੰਧ ਦੇ ਵਿੱਚ ਜਿਹੜਾ ਅੱਜ ਇੱਥੇ ਆ ਰੋਸ ਮੁਜ਼ਾਹਰੇ S K M ਵੱਲੋਂ ਤੇ ਸੰਯੁਕਤ ਮੋਰਚੇ ਵੱਲੋਂ ਪੂਰੇ ਭਾਰਤ ਦੇ ਮਤਲਬ ਜਿੰਨੇ ਵੀ ਦਾਇਰੇ ਆ, ਤਹਿਸੀਲਦਾਰ ਜਾਂ ਡੀਸੀ ਦਫ਼ਤਰਾਂ ਅੱਗੇ, ਸਾਰਿਆਂ ਦਾਇਰਿਆਂ ਅੱਗੇ ਵੱਖ-ਵੱਖ ਥਾਵਾਂ ਤੇ ਦੋਨਾਂ ਮੋਰਚਿਆਂ ਵੱਲੋਂ ਸੰਯੁਕਤ ਮੋਰਚੇ ਵੱਲੋਂ ਤੇ ਜਿਹੜਾ ਗੈਰ ਰਾਜਨੀਤਿਕ S.K.M ਮੋਰਚਾ, ਉਹਨਾਂ ਵੱਲੋਂ ਇੱਕ ਸੱਦਾ ਦਿੱਤਾ ਗਿਆ ਸੀ। ਉਹ ਸੱਦੇ ਨੂੰ ਲੈ ਕੇ ਇਹ ਜਿਹੜੇ ਆ ਥਾਂ ਥਾਂ ਤੇ ਅੱਜ ਜਿਹੜਾ ਰੋਸ ਪ੍ਰਦਰਸ਼ਨ ਆ, ਸਾਰੀਆਂ ਭਰਾਤਰ ਜਥੇਬੰਦੀਆਂ ਵੱਲੋਂ ਇਕੱਠੇ ਹੋ ਕੇ ਦਿੱਤਾ ਗਿਆ ਜੀ।
ਅੱਛਾ ਪ੍ਰਧਾਨ ਜੀ, ਇਹ ਕਿਹੜੀ ਜਗ੍ਹਾ ਤੇ ਤੁਸੀਂ ਅੱਜ ਪੁਤਲਾ ਫੂਕਿਆ ਹੈਗਾ?
ਅੱਜ ਇਹ ਬਲਾਕ ਸ਼੍ਰੀ ਹਰਗੋਬਿੰਦਪੁਰ ਦੇ ਜਿੰਨੀਆਂ ਵੀ ਜਥੇਬੰਦੀਆਂ, ਭਰਾਤਰ ਜਥੇਬੰਦੀਆਂ ਸਾਰੀਆਂ ਨੇ ਇਕੱਠਾ ਹੋ ਕੇ ਅੱਜ ਸ਼੍ਰੀ ਹਰਗੋਬਿੰਦਪੁਰ ਤਹਿਸੀਲਦਾਰ ਦੇ ਗੇਟ ਅਗਾੜੀ ਅੱਜ ਇਹ ਪੁਤਲਾ ਫੂਕਿਆ S.K.M ਦੇ ਸੱਦੇ ਤੇ।
ਠੀਕ ਹੈ।
ਧੰਨਵਾਦ।